Hello dear students, welcome you all. ਅੱਜ ਦੀ ਇਹ ਵੀਡੀਓ 8th class students ਲਈ ਵੈਰੀ ਇੰਪੋਰਟੈਂਟ ਹੋਣ ਜਾ ਰਹੀ ਆ, ਕਿਉਂਕਿ ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਵਿਸ਼ੇ ਦਾ PRE-BOARD ਦਾ ਪੇਪਰ ਹੱਲ ਕਰਾਂਗੇ ਅਤੇ ਤੁਹਾਡੇ ਫਾਈਨਲ ਐਗਜ਼ਾਮ ਦੇ ਵਿੱਚ ਇਸ ਕੁਐਸਚਨ ਪੇਪਰ ਦੇ ਵਿੱਚੋਂ ਪੱਕੇ ਪੇਪਰ ਦੇ ਵਿੱਚ ਪ੍ਰਸ਼ਨ ਆਉਣ ਦੇ ਪੂਰੇ ਚਾਂਸਸ ਨੇ, ਕਿਉਂਕਿ ਸਮਾਜਿਕ ਸਿੱਖਿਆ ਅਤੇ ਗਣਿਤ ਦੇ ਪੇਪਰ ਦੇ ਵਿੱਚ ਵੀ PRE-BOARD ਦੇ ਵਿੱਚੋਂ ਕੁਐਸਚਨ ਜਿਹੜੇ ਕਿ ਪੁੱਛੇ ਗਏ ਸਨ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। Let's start. ਤਾਂ ਸਭ ਤੋਂ ਜੋ ਤੁਹਾਡਾ ਕੁਐਸਚਨ ਹੈ, ਇਹ ਪੂਰਾ ਪੈਸੇਜ ਤੁਸੀਂ ਇਸ ਨੂੰ ਪੌਜ਼ ਕਰਕੇ ਰੀਡ ਕਰਨਾ ਤੇ ਫਿਰ ਅਸੀਂ ਇਸ ਦੇ MCQs ਨੂੰ ਸੋਲਵ ਕਰਾਂਗੇ। ਪ੍ਰਸ਼ਨ ਪਹਿਲਾ, ਸ਼ਿਵ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਇਸ ਦਾ ਊੜਾ ਉੱਤਰ ਹੈ 5 ਜੁਲਾਈ 1938 ਈਸਵੀ ਨੂੰ। ਦੂਸਰਾ ਕੁਐਸਚਨ, ਸ਼ਿਵ ਸਿੰਘ ਨੂੰ ਬਚਪਨ ਵਿੱਚ ਕਿਸ ਨਾਲ ਲਗਾਅ ਸੀ? ਤਾਂ ਉੱਤਰ ਈੜੀ, ਕੁਦਰਤ ਨਾਲ। ਤੀਸਰਾ ਪ੍ਰਸ਼ਨ, ਸ਼ਿਵ ਸਿੰਘ ਦੇ ਮਾਂ-ਬਾਪ ਨੇ ਉਸ ਨੂੰ ਕਿਸ ਤੋਂ ਜਾਣੂ ਕਰਵਾਇਆ? ਤਾਂ ਇਸ ਦਾ ਉੱਤਰ ਹੈ ਸੱਸਾ, ਉਪਰੋਕਤ ਸਾਰੇ, ਮਤਲਬ ਗੁਰਬਾਣੀ ਤੋਂ ਵੀ, ਲੋਕ ਕਥਾਵਾਂ ਤੋਂ, ਲੋਕ ਸਾਹਿਤ ਤੋਂ। ਤਾਂ ਇਸ ਦਾ ਸੱਸਾ ਉੱਤਰ ਹੈ ਉਪਰੋਕਤ ਸਾਰੇ। ਚੌਥਾ ਪ੍ਰਸ਼ਨ, ਸ਼ਿਵ ਸਿੰਘ ਸਰਕੰਡੇ ਦੇ ਤੀਲਿਆਂ ਨਾਲ ਕਿਹੜੇ ਖਿਡੌਣੇ ਬਣਾਉਂਦਾ ਸੀ? ਤਾਂ ਊਠ ਵੀ ਬਣਾਉਂਦਾ ਸੀ ਉਹ, ਘੋੜੇ ਵੀ ਬਣਾਉਂਦਾ ਸੀ, ਪੰਛੀ ਵੀ ਬਣਾਉਂਦਾ ਸੀ। ਤਾਂ ਇਸ ਦਾ ਸੱਸਾ ਉੱਤਰ ਹੈ ਉਪਰੋਕਤ ਸਾਰੇ। ਸ਼ਿਵ ਸਿੰਘ ਦੇ ਪਿਤਾ ਦਾ ਨਾਂ ਕੀ ਹੈ? ਤਾਂ ਆੜਾ ਉੱਤਰ ਬਸੀ ਗੁਲਾਮ ਹੁਸੈਨ। ਹਾਂਜੀ, ਤੀਸਰਾ ਪ੍ਰਸ਼ਨ ਹੈ, ਉਹ ਵੀ ਤੁਹਾਡਾ ਇੱਕ ਪੂਰਾ ਪੈਰਾ ਹੈ। ਇਸ ਵੀਡੀਓ ਨੂੰ ਪੌਜ਼ ਕਰਕੇ ਪਹਿਲਾਂ ਤੁਸੀਂ ਪੈਰਾ ਪੜ੍ਹੋਗੇ, ਫਿਰ ਅਸੀਂ ਹੁਣ ਇਸ ਦੇ ਕੁਐਸਚਨਸ ਨੂੰ ਸੋਲਵ ਕਰਦੇ ਹਾਂ। ਪ੍ਰਸ਼ਨ ਪਹਿਲਾ, ਦੇਸ਼ ਦੀ ਤਰੱਕੀ ਵਾਸਤੇ ਸਮਾਜ ਦੇ ਹਰ ਪ੍ਰਾਣੀ ਨੂੰ ਕਿਹੜੀ ਸੋਚ ਦਾ ਧਾਰਨੀ ਹੋਣਾ ਜ਼ਰੂਰੀ ਹੈ? ਤਾਂ ਇਸ ਦਾ ਉੱਤਰ ਆਵੇਗਾ ਈੜੀ, ਵਿਗਿਆਨਿਕ ਸੋਚ ਦਾ। ਦੂਸਰਾ ਪ੍ਰਸ਼ਨ, ਸਾਇੰਸ ਸਿਟੀ ਕਿੰਨੇ ਏਕੜ ਜ਼ਮੀਨ ਵਿੱਚ ਬਣਾਇਆ ਗਿਆ ਹੈ? ਤਾਂ ਸੱਸਾ ਉੱਤਰ 72 ਏਕੜ। ਤੀਸਰਾ ਪ੍ਰਸ਼ਨ, ਸਾਇੰਸ ਸਿਟੀ ਆਮ ਲੋਕਾਂ ਲਈ ਕਦੋਂ ਖੋਲ੍ਹਿਆ ਗਿਆ? ਤਾਂ ਉੱਤਰ ਈੜੀ, 19 ਮਾਰਚ 2005। ਸਾਇੰਸ ਸਿਟੀ ਦਾ ਨਾਂ ਕਿਸ ਦੇ ਨਾਂ ਤੇ ਰੱਖਿਆ ਗਿਆ? ਉੱਤਰ ਊੜਾ, ਪੁਸ਼ਪਾ ਗੁਜਰਾਲ ਦੇ। ਸਾਇੰਸ ਸਿਟੀ ਕਿਸ ਨੇ ਬਣਾਇਆ? ਇਸ ਦਾ ਆਨਸਰ ਹੈ ਜੀ ਊੜਾ ਅਤੇ ਆੜਾ ਦੋਵੇਂ ਸਹੀ, ਮਤਲਬ ਕੇਂਦਰ ਸਰਕਾਰ ਨੇ ਵੀ ਤੇ ਉਸ ਦੇ ਵਿੱਚ ਹੀ ਪੰਜਾਬ ਸਰਕਾਰ ਨੇ ਨਾਲ ਮਦਦ ਕੀਤੀ, ਤਾਂ ਦੋਨਾਂ ਨੇ ਇਹ ਸਾਇੰਸ ਸਿਟੀ ਨੂੰ ਬਣਵਾਇਆ। ਹਾਂਜੀ, ਹੁਣ ਅਸੀਂ ਚੌਥੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਹੇਠ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਪੜਨਾਂਵ ਸ਼ਬਦ ਕਿਹੜਾ ਹੈ? ਤਾਂ ਇਸ ਦਾ ਉੱਤਰ ਆਵੇਗਾ ਊੜਾ, ਸਾਡੀ। ਕਾਮਾ ਵਿਸਰਾਮ ਚਿੰਨ੍ਹ ਕਿਹੜਾ ਹੈ? ਤਾਂ ਉੱਤਰ ਆੜਾ, ਇਹ ਕੌਮਾ ਤੁਹਾਡਾ, ਠੀਕ ਹੈ ਨਾ, ਇਸ ਤਰ੍ਹਾਂ। ਤੀਸਰਾ, ਕਿਸੇ ਸ਼ਬਦ ਦੇ ਸਮਾਨ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ, ਤਾਂ ਕੀ ਕਹਿੰਦੇ ਅਸੀਂ? ਸਮਾਨਾਰਥਕ ਸ਼ਬਦ, ਠੀਕ ਹੈ ਜੀ।
ਚੌਥਾ ਪ੍ਰਸ਼ਨ, ਗੁੱਡੀ ਚੜ੍ਹਨੀ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਆੜਾ ਪ੍ਰਸਿੱਧੀ ਹੋਣੀ। ਪੰਜਵਾਂ, ਅਸੀਂ ਕੱਲ੍ਹ ਦਿੱਲੀ ਗਏ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਤਾਂ ਇਸ ਦਾ ਈੜੀ ਉੱਤਰ ਆਵੇਗਾ ਗਏ। ਹੁਣ ਗੱਲ ਕਰਦੇ ਅਸੀਂ ਪੰਜਵੇਂ ਪ੍ਰਸ਼ਨ ਦੀ। ਹੇਠ ਲਿਖੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ ਪ੍ਰਸ਼ਨ ਹੈ, ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਉੱਤਰ ਆਵੇਗਾ ਇਸ ਦਾ 6 ਪ੍ਰਕਾਰ ਦੇ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? 2 ਕਿਸਮਾਂ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 5 ਪ੍ਰਕਾਰ ਦੇ। ਇਹਨਾਂ ਦੀ ਕਿਸਮਾਂ ਲਿਖਣ ਦੀ ਲੋੜ ਨਹੀਂ, ਕਿਉਂਕਿ ਇਹ ਇੱਕ ਇੱਕ ਨੰਬਰ ਵਾਲੇ ਪ੍ਰਸ਼ਨ ਨੇਗੇ। ਸੰਬੰਧਕ ਕਿੰਨੇ ਪ੍ਰਕਾਰ ਦੇ ਹਨ? 2, ਆਪਾਂ ਕਹਿ ਸਕਦੇ ਹਾਂ ਪੂਰਨ ਤੇ ਅਪੂਰਨ। ਪੰਜਾਬੀ ਲਿਪੀ ਵਿੱਚ ਸਵਰ ਕਿੰਨੇ ਹਨ? 3 ਸਵਰ ਨੇ ਜੀ, ਊੜਾ, ਆੜਾ ਤੇ ਈੜੀ, ਊੜਾ, ਐੜਾ ਤੇ ਈੜੀ। ਪ੍ਰਸ਼ਨ ਛੇਵਾਂ ਦੇਖੋ, ਹੇਠ ਲਿਖੇ ਵਾਕ ਪੜ੍ਹ ਕੇ ਖਾਲੀ ਥਾਂ ਭਰੋ। ਹੁਣ ਇਹ ਖਾਲੀ ਥਾਵਾਂ ਨੇ। ਤਾਂ ਪਹਿਲੀ ਖਾਲੀ ਥਾਂ ਕੀ ਹੈ ਤੁਹਾਡੀ? ਕਿਰਿਆ ਵਿਸ਼ੇਸ਼ਣ ਦੀਆਂ ਡੈਸ਼ ਕਿਸਮਾਂ ਹਨ। ਤਾਂ ਇਸ ਦਾ ਉੱਤਰ ਆਵੇਗਾ 8, ਵੀ ਕਿਰਿਆ ਵਿਸ਼ੇਸ਼ਣ ਜਿਹੜਾ 8 ਪ੍ਰਕਾਰ ਦਾ ਹੁੰਦਾ ਹੈ। ਦੂਸਰਾ ਪ੍ਰਸ਼ਨ, ਘੋੜਾ ਸ਼ਬਦ ਦਾ ਸਹੀ ਬਹੁਵਚਨ ਸ਼ਬਦ ਹੋਵੇਗਾ। ਤਾਂ ਘੋੜਾ ਸ਼ਬਦ ਦਾ ਬਹੁਵਚਨ ਕੀ ਹੈ ਜੀ? ਆੜਾ ਉੱਤਰ ਘੋੜੇ। ਯੋਜਕ ਦੀਆਂ ਡੈਸ਼ ਕਿਸਮਾਂ ਹਨ। 2 ਕਿਸਮਾਂ ਹੁੰਦੀਆਂ ਨੇ ਇਹਦੀਆਂ, ਸਮਾਨ ਯੋਜਕ ਅਤੇ ਅਧੀਨ ਯੋਜਕ। ਹਾਂਜੀ, ਅਗਲਾ ਹੈ ਤੁਹਾਡਾ ਫੁੱਲੇ ਨਾ ਸਮਾਉਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਤਾਂ ਇਸ ਦਾ ਉੱਤਰ ਹੁੰਦਾ ਹੈ ਊੜਾ, ਬਹੁਤ ਖੁਸ਼ ਹੋਣਾ। ਠੀਕ ਹੈ ਜੀ। ਹਾਂਜੀ, ਦੂਸਰਾ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਉੱਤਰ ਊੜਾ, ਨਿਕੰਮੇ ਆਦਮੀ ਲਈ। ਤਾਂ ਪ੍ਰਸ਼ਨ ਸੱਤਵਾਂ ਹੈ ਸਾਡਾ, ਸਹੀ ਮਿਲਾਨ ਕਰੋ। ਤਾਂ ਸਭ ਤੋਂ ਪਹਿਲਾ ਹੈ ਸ਼ਬਦ ਜੋ ਹੈ ਖੇੜਾ। ਖੇੜਾ ਦਾ ਮਤਲਬ ਹੁੰਦਾ ਖੁਸ਼ੀ, ਤਾਂ ਇਸ ਨੂੰ ਅਸੀਂ ਖੁਸ਼ੀ ਦੇ ਨਾਲ ਮੈਚ ਕਰਾਂਗੇ। ਦੂਸਰਾ ਹੈ ਫੁੱਲੇ ਨਾ ਸਮਾਉਣਾ, ਤਾਂ ਮਤਲਬ ਕੀ ਆ? ਬਹੁਤ ਖੁਸ਼ ਹੋਣਾ। ਅੰਨ੍ਹਾ, ਇਹ ਹੋ ਗਿਆ ਇਸ ਦਾ ਸੁਜਾਖਾ। ਜਿੱਤਣਾ, ਹਾਰਨਾ, ਇਹ ਵਿਰੋਧੀ ਸ਼ਬਦ ਨੇ। ਅਦਭੁਤ, ਇਹ ਸਮਾਨਾਰਥਕ ਸ਼ਬਦ, ਮਤਲਬ ਅਨੋਖਾ। ਹਾਂਜੀ, ਹੁਣ ਅਸੀਂ ਗੱਲ ਕਰਦੇ ਹਾਂ ਭਾਗ ਆੜਾ ਦੀ। ਪ੍ਰਸ਼ਨ ਅੱਠਵਾਂ, ਹੇਠ ਲਿਖਿਆਂ ਸਤਰਾਂ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਲਿਖੋ। ਦੇਖੋ, ਚਲਦੀ ਘੁਲਾੜੀ ਕਿੰਨੀ ਚੰਗੀ ਲੱਗਦੀ, ਬਲਦਾਂ ਦੀ ਜੋੜੀ ਅੱਗੇ ਅੱਗੇ ਭੱਜਦੀ। ਤਾਂ ਇਹ ਕਵਿਤਾ ਹੈਗੀ ਆ ਪਿੰਡ ਦੀ ਘੁਲਾੜੀ ਤੇ ਕਵੀ ਹੈਗਾ ਮਨਮੋਹਨ ਸਿੰਘ ਦਾਊ। ਠੀਕ ਹੈ, ਤਾਂ ਇਹਦੇ ਵਿੱਚ ਕੀ ਹੈ ਵੀ ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਚਲਦੀ ਹੋਈ ਘੁਲਾੜੀ ਬਹੁਤ ਸੁੰਦਰ ਲੱਗਦੀ ਹੈ ਤੇ ਜਿਸ ਵਿੱਚ ਦੋ ਬਲਦ, ਠੀਕ ਹੈ, ਦੋ ਬਲਦਾਂ ਦੀ ਜੋੜੀ ਅੱਗੇ ਅੱਗੇ ਤੁਰਦੀ ਹੈ। ਠੀਕ ਹੈ। ਹਾਂਜੀ, ਇਸ ਦੇ ਨਾਲ ਇਸ ਦੇ ਵਿੱਚ ਇੰਟਰਨਲ ਚੁਆਇਸ ਆ ਜਾਂ ਪਾ ਕੇ ਦੂਸਰਾ ਸਾਡੇ ਕੋਲੇ ਸਤਰਾਂ ਨੇ।
ਪਿੱਪਲ ਦੀਆਂ ਪੀਂਘਾਂ ਝੂਟ ਝੂਟ, ਜਿੱਥੇ ਚੜ੍ਹੀ ਅਖੀਰ ਜਵਾਨੀ ਸੀ, ਜਿੱਥੇ ਸਾਈਆਂ ਦੇ ਭੋਰੇ ਬੈਠ ਬੈਠ ਕੇ ਗਾਂਦੀਆਂ ਰਾਤ ਲੰਘਾਣੀ ਨੀ। ਤਾਂ ਇਹ ਜਿਹੜੀਆਂ ਸਤਰਾਂ ਨੇ, ਇਹ ਤੁਹਾਡੀ ਅੰਬੜੀ ਦਾ ਵਿਹੜਾ ਕਵਿਤਾ ਵਿੱਚੋਂ ਲਈਆਂ ਗਈਆਂ ਨੇ ਤੇ ਜਿਸ ਨੂੰ ਲਿਖਿਆ ਹੈ ਅੰਮ੍ਰਿਤਾ ਪ੍ਰੀਤਮ ਨੇ। ਇਹ ਕਵਿੱਤਰੀ ਇਸ ਦੀ ਕੌਣ ਹੈ? ਅੰਮ੍ਰਿਤਾ ਪ੍ਰੀਤਮ ਜਾਂ ਲੇਖਿਕਾ। ਇਹਨਾਂ ਸਤਰਾਂ ਵਿੱਚ ਕਵਿੱਤਰੀ ਕਹਿੰਦੀ ਹੈ ਕਿ ਪਿੱਪਲ ਦੀਆਂ ਪੀਂਘਾਂ ਝੂਟ ਝੂਟ ਕੇ ਉਹ ਜਵਾਨ ਹੋਈਆਂ ਅਤੇ ਸਾਈਆਂ ਦੇ ਭੋਰੇ ਤੇ ਬੈਠ ਕੇ ਉਹ ਸਾਰੀ ਸਾਰੀ ਰਾਤ ਆ ਜਿਹੜੀ ਉਹ ਗੀਤ ਗਾਉਂਦੀਆਂ ਲੰਘਾ ਦਿੰਦੀਆਂ ਸਨ। ਤਾਂ ਬੱਚਿਓ, ਤੁਸੀਂ ਇਹ ਸਤਰਾਂ ਦੇ ਵਿੱਚੋਂ ਦੋਹਾਂ ਦੇ ਵਿੱਚੋਂ ਕੋਈ ਇੱਕ ਕਰਨਾਗਾ, ਪਰ ਮੈਂ ਇੱਥੇ ਤੁਹਾਡੀ ਹੈਲਪ ਦੇ ਲਈ ਦੋਨੇ ਕਰਤੇ, ਕਿਉਂਕਿ ਕੋਈ ਪਤਾ ਨਹੀਂ ਵੀ ਕਈ ਵਾਰੀ ਪੇਪਰ ਦੇ ਵਿੱਚ ਇਹਨਾਂ ਦੋਹਾਂ ਦੇ ਵਿੱਚੋਂ ਹੀ ਕੋਈ ਇੱਕ ਆ ਜਾਵੇ, ਜਿਸ ਦੇ ਕਿ ਪੂਰੇ ਚਾਂਸਸ ਵੀ ਹੈਗੇ ਨੇਗੇ, ਠੀਕ ਹੈ। ਹਾਂਜੀ, ਪ੍ਰਸ਼ਨ ਨੌਵਾਂ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਪੰਜ ਦੇ ਉੱਤਰ ਲਿਖੋ। ਤਾਂ ਪਹਿਲਾ ਪ੍ਰਸ਼ਨ ਹੈ, ਮਣਾ ਕਿਸ ਨੂੰ ਕਹਿੰਦੇ ਹਨ? ਇਹ ਵੈਰੀ ਇੰਪੋਰਟੈਂਟ ਆ ਤੁਹਾਡਾ। ਇਹ ਜਿਹੜੀ ਵੀਡੀਓ ਮੈਂ ਇੱਕ ਇੰਪੋਰਟੈਂਟ ਕੁਐਸਚਨਸ ਦੇ ਇੱਕ ਟੈਸਟ ਪੇਪਰ ਦੀ ਪਾਈ ਆ, ਉਹਦੇ ਵਿੱਚ ਵੀ ਇਹ ਕੁਐਸਚਨ ਨੂੰ ਇਨਕਲੂਡ ਕੀਤਾ, ਉਸ ਵੀਡੀਓ ਨੂੰ ਤੁਸੀਂ ਲਾਜ਼ਮੀ ਵੇਖ ਲੈਣਾਗਾ। ਮਣਾ ਖੇਤ ਵਿੱਚ ਫਸਲ ਦੀ ਰਾਖੀ ਲਈ ਬਣਾਇਆ ਜਾਂਦਾ ਹੈ, ਠੀਕ ਹੈ। ਖੇਤ ਵਿੱਚ ਚਾਰ ਬੱਲੀਆਂ ਗੱਡ ਕੇ ਉੱਪਰ ਉੱਤੋਂ ਦੀ ਦੋ ਬਾਹੀਆਂ ਨੂੰ ਰੱਖਿਆ ਜਾਂਦਾ ਹੈ, ਠੀਕ ਹੈ। ਇਹਨੂੰ ਰੱਸਿਆਂ ਨਾਲ ਬੰਨ੍ਹਿਆ ਜਾਂਦਾ ਹੈ ਅਤੇ ਉਸ ਉੱਪਰ ਇੱਕ ਮੰਜਾ ਟਿਕਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਅੱਗੇ ਦੂਸਰਾ ਪ੍ਰਸ਼ਨ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ। ਸਾਇੰਸ ਸਿਟੀ ਕਿੱਥੇ ਸਥਿਤ ਹੈ? ਇਸ ਦਾ ਕੁੱਲ ਖੇਤਰਫਲ ਕਿੰਨਾ ਹੈ? ਤਾਂ ਸਾਇੰਸ ਸਿਟੀ ਜਲੰਧਰ ਕਪੂਰਥਲਾ ਸੜਕ ਤੇ ਸਥਿਤ ਹੈ। ਇਸ ਦਾ ਕੁੱਲ ਖੇਤਰਫਲ 72 ਏਕੜ ਹੈ। ਪ੍ਰਸ਼ਨ ਤੀਜਾ, ਸ਼ਿਵ ਸਿੰਘ ਨੂੰ ਇੱਕ ਕਲਾਕਾਰ ਵਜੋਂ ਕਿਹੜੇ-ਕਿਹੜੇ ਇਨਾਮ ਸਨਮਾਨ ਪ੍ਰਾਪਤ ਹੋ ਚੁੱਕੇ ਹਨ? ਤਾਂ ਇਸ ਦਾ ਉੱਤਰ ਹੈ ਜੀ, ਸ਼ਿਵ ਸਿੰਘ ਨੂੰ 1979 ਵਿੱਚ ਉੱਤਮ ਕਲਾਕਾਰ ਵਜੋਂ ਸਨਮਾਨਿਆ ਗਿਆ, ਠੀਕ ਹੈ। ਉਸੇ ਸਾਲ ਪੰਜਾਬ ਆਰਟ ਕੌਂਸਲ ਚੰਡੀਗੜ੍ਹ, ਠੀਕ ਹੈ, ਨੇ ਉਸ ਨੂੰ ਸਿਰਮੌਰ ਕਲਾਕਾਰ ਦਾ ਸਨਮਾਨ ਦਿੱਤਾ। 1991 ਵਿੱਚ ਹਰਿਆਣਾ ਸਰਕਾਰ ਨੇ ਉਸ ਨੂੰ ਸੂਰਜਕੁੰਡ ਕਰਾਫਟ ਮੇਲੇ ਵਿੱਚ ਸਨਮਾਨਿਤ ਕੀਤਾ, ਸੂਰਜਕੁੰਡ ਕਰਾਫਟ ਮੇਲਾ, ਠੀਕ ਹੈ। ਪੰਜਾਬ ਲਲਿਤ ਕਲਾ ਅਕਾਦਮੀ ਚੰਡੀਗੜ੍ਹ, ਪੰਜਾਬ ਲਲਿਤ ਕਲਾ ਅਕਾਦਮੀ ਚੰਡੀਗੜ੍ਹ ਨੇ ਵੀ ਉਸ ਨੂੰ ਸਨਮਾਨਿਤ ਕੀਤਾ। ਹਾਂਜੀ, ਪ੍ਰਸ਼ਨ ਚੌਥਾ, ਭੂਆ ਨੇ ਆਪਣੇ ਭਤੀਜੇ ਲਈ ਮੋਹ ਕਿਵੇਂ ਪ੍ਰਗਟ ਕੀਤਾ? ਤਾਂ ਕੀ ਸੀਗਾ ਜੀ, ਭੂਆ ਭੱਜ ਕੇ, ਭੂਆ ਨੇ ਜਿਹੜਾ ਲੇਖਕ ਨੂੰ ਪਹਿਲਾਂ ਹੀ ਪਛਾਣ ਲਿਆ, ਦੂਰੋਂ ਹੀ ਪਛਾਣ ਲਿਆ ਅਤੇ ਭੂਆ ਲੇਖਕ ਦੇ ਦੁਆਲੇ ਲਿਪਟ ਗਈ। ਚੁੰਮ ਚੁੰਮ ਕੇ ਉਸ ਦਾ ਜਿਹੜਾ ਮੂੰਹ ਸੀਗਾ ਉਹ ਗਿੱਲਾ ਕਰ ਛੱਡਿਆ ਅਤੇ ਲੇਖਕ ਬਾਰੇ ਸਾਰਿਆਂ ਨੂੰ ਦੱਸਿਆ।
ਉਸਨੇ ਉਸ ਨੂੰ ਪਰੌਂਠਿਆਂ, ਸ਼ੱਕਰ, ਘਿਓ, ਦੁੱਧ ਨਾਲ ਰਜਾਉਣਾ ਚਾਹਿਆ। ਠੀਕ ਹੈ, ਭਾਵੇਂ ਦੀ ਲੇਖਕ ਨੇ ਮਨਾ ਕੀਤਾ ਸੀ, ਪਰ ਇਹਦੇ ਬਾਵਜੂਦ ਵੀ ਉਸਨੇ ਇਹ ਸਭ ਕੁਝ ਉਸ ਨੂੰ ਉਹਦੇ ਲਈ ਬਣਾਇਆ ਤੇ ਉਹਨੂੰ ਖਵਾਇਆ। ਅੱਗੇ ਦੇਖੋ ਜੀ, ਪੰਜਵਾਂ ਪ੍ਰਸ਼ਨ, ਮੱਝ ਦਾ ਕੱਟਾ ਕਿਹੋ ਜਿਹਾ ਸੀ? ਮੱਝ ਦਾ ਕੱਟਾ ਪੰਜ ਕਲਿਆਣਾ ਸੀ। ਠੀਕ ਹੈ, ਉਸ ਦਾ ਰੰਗ ਸ਼ਾਹ ਕਾਲਾ ਸੀ, ਪਰ ਉਸ ਦੇ ਖੁਰਾਂ ਵੱਲੋਂ ਲੱਤਾਂ ਦਾ ਕੁਝ ਹਿੱਸਾ ਅਤੇ ਪੂਛ ਦਾ ਕੁਝ ਹਿੱਸਾ ਚਿੱਟਾ ਸੀ ਅਤੇ ਮੱਥੇ ਵਿੱਚ ਚਿੱਟਾ ਫੁੱਲ ਸੀ। ਪ੍ਰਸ਼ਨ ਛੇਵਾਂ, ਲਤਾ ਕਿੱਥੇ ਗਈ ਸੀ ਅਤੇ ਕਿਉਂ? ਲਤਾ ਗਵਾਂਢੀਆਂ ਦੇ ਘਰ ਸਵਾਲ ਕੱਢਣ ਗਈ ਸੀ। ਸੱਤਵਾਂ ਪ੍ਰਸ਼ਨ, ਧਿਆਨ ਚੰਦ ਦੀ ਖੇਡ ਨਾਲ ਕਿਹੜੀਆਂ ਦੰਦ ਕਥਾਵਾਂ ਜੁੜੀਆਂ ਹੋਈਆਂ ਹਨ? ਤਾਂ ਕਹਿੰਦੇ ਕ੍ਰਿਕਟ ਦੇ ਮਹਾਨ ਖਿਡਾਰੀ, ਇੱਕ ਵਾਰੀ ਕਹਿੰਦੇ ਕ੍ਰਿਕਟ ਦੇ ਮਹਾਨ ਖਿਡਾਰੀ ਨੇ ਧਿਆਨ ਚੰਦ ਨੂੰ ਹੈਰਾਨੀ ਨਾਲ ਪੁੱਛਿਆ ਕਿ ਉਹ ਸਟਿੱਕ ਨਾਲ ਇੰਨੇ ਗੋਲ ਕਿਵੇਂ ਕਰ ਲੈਂਦਾ ਹੈ। ਇੱਕ ਵਾਰ ਦਰਸ਼ਕ ਨੇ ਉਸ ਕੋਲ ਚੁੰਬਕੀ ਸਟਿੱਕ ਹੋਣ ਦੀ ਗੱਲ ਕਹੀ। ਕਹਿੰਦੇ ਹਨ ਕਿ ਧਿਆਨ ਚੰਦ ਨੇ ਸੈਰ ਕਰਨ ਵਾਲੀ ਛੜੀ ਦੇ ਨਾਲ ਵੀ ਗੋਲ ਕਰ ਦਿੱਤੇ। ਹਾਂਜੀ, ਪ੍ਰਸ਼ਨ 10ਵਾਂ, ਹੇਠ ਲਿਖਿਆ ਮੁਹਾਵਰਿਆਂ ਜਾਂ ਸ਼ਬਦਾਂ ਵਿੱਚੋਂ ਕਿਸੇ ਪੰਜ ਨੂੰ ਵਾਕਾਂ ਵਿੱਚ ਵਰਤੋ। ਤਾਂ ਤੁਸੀਂ ਕੋਈ ਪੰਜ ਕਰਨੇ ਨੇ। ਤੁਹਾਡੀ ਹੈਲਪ ਦੇ ਲਈ ਮੈਂ ਸਾਰੇ ਦੇ ਸਾਰੇ ਹੱਲ ਕਰਤੇ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਸ਼ਬਦ ਜਿਹੜੇ ਤੁਹਾਨੂੰ ਪੁੱਛੇ ਜਾ ਸਕਦੇ ਨੇ ਤੁਹਾਡੇ ਫਾਈਨਲ ਪੇਪਰ ਦੇ ਵਿੱਚ। ਸਭ ਤੋਂ ਪਹਿਲਾਂ ਅਨੁਵਾਦ। ਅਨੁਵਾਦ ਹੁੰਦਾ ਰਾਜੇ ਟਰਾਂਸਲੇਟ ਕਰਨਾ ਕਿਸੇ ਚੀਜ਼ ਨੂੰ। ਤੁਸੀਂ ਇਹਦੇ ਮੀਨਿੰਗ ਨਹੀਂ ਲਿਖਣੇਗੇ, ਤੁਸੀਂ ਬਸ ਵਾਕ ਹੀ ਇਸ ਤਰ੍ਹਾਂ ਬਣਾਉਣਾ ਕਿ ਉਸਦਾ ਜਿਹੜਾ ਅਰਥ ਆ ਉਹ ਪੂਰੀ ਤਰ੍ਹਾਂ ਸਪਸ਼ਟ ਹੋ ਜੇ। ਜਿਹੜਾ ਮਰਜ਼ੀ ਬਣਾ ਸਕਦੇ ਹੋ ਤੁਸੀਂ ਸੈਂਟੈਂਸ, ਜਿਹੜਾ ਵਾਕ ਬਣਾਉਣਾ ਜੋ ਮਰਜ਼ੀ ਬਣਾ ਸਕਦੇ ਹੋ। ਦੇਖੋ, ਮੈਂ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਪੰਜਾਬੀ ਵਿੱਚ ਅਨੁਵਾਦ ਕੀਤੇ। ਠੀਕ ਹੈ, ਇਹ ਸ਼ਬਦ ਵਿੱਚ ਆਉਣਾ ਜ਼ਰੂਰੀ ਹੁੰਦਾ ਹੈਗਾ ਆਹ ਵਾਲਾ, ਠੀਕ ਹੈ, ਜਿਹਦਾ ਆਪਾਂ ਵਾਕ ਬਣਾ ਰਹੇ ਹਾਂ। ਜਿਗਰ ਦੇ ਟੋਟੇ ਹੁੰਦੇ ਨੇ ਬਹੁਤ ਪਿਆਰੇ, ਬੱਚੇ ਮਾਂ-ਬਾਪ ਦੇ ਜਿਗਰ ਦੇ ਟੋਟੇ ਹੁੰਦੇ ਹਨ। ਕੁਰਬਾਨ ਹੋਣਾ ਜਾਂ ਵਾਰੇ ਜਾਣਾ, ਠੀਕ ਹੈ ਜੀ, ਆਪਣੇ, ਠੀਕ ਹੈ, ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਦੀ ਖਾਤਰ ਕੁਰਬਾਨ ਹੋ ਗਏ। ਅਦਬ, ਅਦਬ ਹੁੰਦਾ ਗਾ ਸਤਿਕਾਰ, ਸਾਨੂੰ ਵੱਡਿਆਂ ਦਾ ਅਦਬ ਕਰਨਾ ਚਾਹੀਦਾ ਹੈ। ਅਗਲਾ ਸ਼ਬਦ ਆ ਅਣਮੁੱਲੀ, ਤਾਂ ਇਹਦਾ ਕੀ ਬਣਾਵਾਂਗੇ? ਪਾਣੀ ਕੁਦਰਤ ਦੀ ਅਣਮੁੱਲੀ ਦਾਤ ਹੈ। ਅਗਲਾ ਹੈ ਚਰਖਾ, ਤਾਂ ਮਾਂ ਚਰਖਾ ਕੱਤ ਰਹੀ ਹੈ। ਪੀਂਘ, ਗੀਤਾ ਪੀਂਘ ਝੂਟ ਰਹੀ ਹੈ। ਕਹਾਣੀ, ਮੈਂ ਦਾਦੀ ਤੋਂ ਕਹਾਣੀ ਸੁਣੀ। ਹਾਂਜੀ, ਹੁਣ ਅਸੀਂ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ 11।
ਮੈਂ ਦਿੱਲੀ ਜਾ ਰਿਹਾ ਹਾਂ, ਇਸ ਵਾਕ ਵਿੱਚੋਂ ਨਾਮ ਸ਼ਬਦ ਚੁਣੋ। ਤਾਂ ਦੇਖੋ, ਇਹਦੇ ਵਿੱਚ ਦਿੱਲੀ ਆ ਜਿਹੜਾ ਉਹ ਨਾਮ ਸ਼ਬਦ ਆ। ਇਹ 1 ਨੰਬਰ ਦਾ, ਤੁਸੀਂ ਬਸ ਇਕੱਲਾ ਨਾਮ ਸ਼ਬਦ ਚੁਣ ਕੇ ਉਹਨੂੰ ਲਿਖਣਾ। 12ਵਾਂ ਪ੍ਰਸ਼ਨ ਹੈ ਤੁਹਾਡਾ ਲੇਖ ਰਚਨਾ। ਤਾਂ ਲੇਖਾਂ ਦਾ ਤੁਸੀਂ ਕਰਨਾ ਕੀ ਆ ਬੱਚਿਓ? ਕਿਸੇ ਇੱਕ ਤੇ ਤੁਸੀਂ ਲੇਖ ਲਿਖਣਾ, 9 ਅੰਕ ਦਾ ਹੋਵੇਗਾ। ਤੁਸੀਂ ਪ੍ਰੋਪਰ ਇਹਦੀ ਸ਼ੁਰੂਆਤ ਕਰਨੀ ਆ, ਫਿਰ ਇਸ ਦੀ ਹੈਡਿੰਗ ਬਣਾ ਕੇ ਉਹਨਾਂ ਨੂੰ ਅੰਡਰਲਾਈਨ ਕਰਕੇ ਤੇ ਪੈਰਿਆਂ ਦੇ ਵਿੱਚ ਉਸ ਨੂੰ ਪੂਰੀ ਸੁੰਦਰ ਲਿਖਾਈ ਦੇ ਵਿੱਚ ਲਿਖਣਾ ਤੇ ਐਂਡ ਤੇ ਉਸ ਦਾ ਅਖੀਰ ਦੇ ਵਿੱਚ ਉਸ ਨੂੰ ਉਹਦਾ ਜਿਹੜਾ ਸਿੱਟਾ ਕੱਢਣਾ, ਠੀਕ ਹੈ। ਹਾਂਜੀ, ਫਿਰ ਪ੍ਰਸ਼ਨ 13ਵਾਂ ਗਾ ਤੁਹਾਨੂੰ ਇਹ ਹੈਗਾ ਤੁਹਾਡੇ ਚਿੱਠੀ ਪੱਤਰ ਦੇ ਵਿੱਚੋਂ ਜਾਂ ਅਰਜੀ ਆ। ਜਿਵੇਂ ਇੱਥੇ ਲਿਖਿਆ ਵੀ ਇੱਕ ਤਾਂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਮੁਹੱਲੇ ਦੀ ਸਫਾਈ ਲਈ, ਠੀਕ ਹੈ, ਤੇ ਗੰਦੇ ਪਾਣੀ ਦੇ ਪ੍ਰਬੰਧ ਨੂੰ ਸੁਧਾਰ ਲਈ ਬਿਨੈ ਪੱਤਰ, ਤੇ ਇੱਕ ਹੈਗਾ ਤੁਹਾਡਾ ਜੁਰਮਾਨਾ ਮਾਫੀ ਲਈ ਸਕੂਲ ਮੁਖੀ ਨੂੰ ਬਿਨੈ ਪੱਤਰ, ਅਰਜੀ ਲਿਖਣੀ ਹੈ, ਠੀਕ ਹੈ। ਅਗਲਾ ਦੇਖੋ, ਡੱਬਿਆਂ ਵਿੱਚੋਂ ਚੁਣ ਕੇ ਕੋਈ 8 ਸਾਰਥਕ ਸ਼ਬਦ ਲਿਖੋ। ਮਤਲਬ ਸਾਰਥਕ ਸ਼ਬਦ ਜਿਹਦਾ ਕੋਈ ਮਤਲਬ ਨਿਕਲਦਾ ਹੋਵੇ, ਮਤਲਬ ਵੀ ਮਤਲਬ ਹੋਵੇ ਉਹਨਾਂ ਸ਼ਬਦਾਂ ਦਾ, ਨਿਰਾਰਥਕ ਨਾ ਹੋਣ। ਤੇ ਤੁਸੀਂ ਚੁਣਨੇ ਵੀ ਐਸੇ ਤਰ੍ਹਾਂ ਨੇ, ਖੱਬੇ ਤੋਂ ਸੱਜੇ ਜਾਂ ਉੱਪਰ ਤੋਂ ਥੱਲੇ। ਦੇਖੋ, ਕੋਈ 8 ਲਿਖਣੇ ਆ, ਤੁਸੀਂ 10 ਵੀ ਲਿਖ ਸਕਦੇ ਹੋ, ਕੋਈ ਦਿੱਕਤ ਨਹੀਂ। ਜਿਵੇਂ ਫਲ ਹੋ ਗਿਆ, ਇਹ ਮੈਂ ਪਹਿਲਾਂ ਸੋਲਵ ਕਰ ਰੱਖੇ ਨੇ। ਫਲ ਹੋ ਗਿਆ, ਇਸ ਇੱਧਰ ਨੂੰ ਫਰੀਦ ਬਣੂਗਾ, ਆਹ ਕੀ ਬਣ ਗਿਆ? ਜਫਰ, ਠੀਕ ਹੈ। ਆਹ ਰਕਤ ਬਣ ਗਿਆ, ਆਹ ਹੋ ਗਿਆ ਕਸ਼ਮੀਰ, ਝੀਲ, ਠੀਕ ਹੈ, ਭੀੜ, ਭੇਤ, ਆਹ ਕੀ ਹੋ ਗਿਆ? ਕਾਤਲ, ਆਹ ਕੀ ਹੋ ਗਿਆ? ਬਟਾਲਾ, ਕੁੜੀ, ਠੀਕ ਹੈ। ਹੋਰ ਵੀ ਇਹਦੇ 'ਚ ਬਹੁਤ ਸ਼ਬਦ ਹੋਣਗੇ, ਤਾਂ ਤੁਸੀਂ ਇਹਨੂੰ ਵੇਖ ਸਕਦੇ ਹੋ, ਠੀਕ ਹੈ, ਕਰ ਦਿਓ ਇਹਨੂੰ ਸੋਲਵ। ਹਾਂਜੀ, ਸਾਡਾ ਲਾਸਟ ਜਿਹੜਾ ਪ੍ਰਸ਼ਨ 15ਵਾਂ, ਪੜਨਾਮ ਜਾਂ ਕਿਰਿਆ ਵਿਸ਼ੇਸ਼ਣ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਲਿਖੋ। 3 ਨੰਬਰ ਦਾ, ਪਰਿਭਾਸ਼ਾ ਲਿਖਣੀ ਜਾਂ ਤਾਂ ਪੜਨਾਮ ਦੀ ਜਾਂ ਕਿਰਿਆ ਵਿਸ਼ੇਸ਼ਣ ਦੀ, ਠੀਕ ਹੈ। ਦੇਖੋ, ਪੜਨਾਮ, ਵਾਕ ਵਿੱਚ ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਮ ਕਹਿੰਦੇ ਹਨ, ਠੀਕ ਹੈ ਜੀ। ਜਿਵੇਂ ਤੁਸੀਂ, ਮੈਂ, ਉਹ, ਇਹ 6 ਪ੍ਰਕਾਰ ਦਾ ਹੁੰਦਾ: ਪੁਰਖਵਾਚਕ ਪੜਨਾਮ, ਨਿਜਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਅਨਿਸ਼ਚੈਵਾਚਕ, ਸੰਬੰਧਵਾਚਕ ਤੇ ਪ੍ਰਸ਼ਨਵਾਚਕ। ਅਗਲਾ ਹੈ ਕਿਰਿਆ ਵਿਸ਼ੇਸ਼ਣ। ਕਹਿੰਦੇ ਉਹ ਸ਼ਬਦ ਵੀ ਵਾਕ ਵਿੱਚ ਉਹ ਸ਼ਬਦ ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਰਾਮ ਤੇਜ਼ ਦੌੜਿਆ, ਤਾਂ ਦੌੜਨ ਦੀ ਵਿਸ਼ੇਸ਼ਤਾ ਤੇਜ਼ ਆ, ਜਾਂ ਉਹ ਹੌਲੀ ਗਾਉਂਦਾ ਹੈ ਤਾਂ ਗਾਉਣ ਦੀ ਵਿਸ਼ੇਸ਼ਤਾ ਹੌਲੀ ਆ। ਤਾਂ ਇਹ 8 ਪ੍ਰਕਾਰ ਦਾ ਹੁੰਦਾ ਹੈਗਾ। ਤਾਂ ਬੱਚਿਓ, ਇਹ ਸੀ ਤੁਹਾਡਾ PRE-BOARD ਦਾ ਪੇਪਰ। ਇਹਨੂੰ ਵੀ ਚੰਗੀ ਤਰ੍ਹਾਂ ਹੱਲ ਕਰੋ, ਠੀਕ ਹੈ, ਇਹਨੂੰ ਯਾਦ ਕਰ ਲਓ। ਪੇਪਰ ਦੇ ਵਿੱਚ ਇਹਦੇ ਵਿੱਚ ਕੁਐਸਚਨ ਆਉਣ ਦੇ ਪੂਰੇ ਚਾਂਸਸ ਨੇ। ਇਸ ਦੇ ਨਾਲ ਹੀ ਅੱਜ ਹੀ ਮੈਂ ਇੱਕ ਵੀਡੀਓ ਬਣਾਈ ਆ ਇੰਪੋਰਟੈਂਟ ਕੁਐਸਚਨ ਦੀ, ਇੱਕ ਟੈਸਟ ਪੇਪਰ ਹੱਲ ਕੀਤਾ, ਤੇ ਉਸ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓ, ਕਿਉਂਕਿ ਉਹਦੇ ਵਿੱਚ ਵੀ ਇੰਪੋਰਟੈਂਟ ਕੁਐਸਚਨਸ ਨੇ। ਤੇ ਬਾਕੀ ਰਹੀ ਗੱਲ, ਕਹਿੰਦੇ ਸਫਲਤਾ ਦਾ ਕੋਈ ਸ਼ਾਰਟਕਟ ਨਹੀਂ ਹੁੰਦਾ ਗਾ, ਤੇ ਜੇ ਤੁਹਾਡੇ ਕੋਲੇ ਟਾਈਮ ਬਚਦਾ ਤੁਸੀਂ ਹਨਾ ਆਪਣਾ ਸਾਰਾ ਸਿਲੇਬਸ ਕਵਰ ਕਰੋ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। All the best for your exam. Thank you so much and have a nice day.